ਸਾਰੇ ਕਿਸਾਨਾਂ ਨੂੰ ਬੇਨਤੀ ਇਹ ਕਰਦਾ, ਸਾਰੀ ਭਾਰਤ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਨੇ ਜਿਹੜਾ ਕਦਮ ਚੱਕਿਆ ਤੀ, ਉਹ ਲੋਕਾਂ ਦੇ ਤਕਲੀਫ ਨੂੰ ਦੇਖ ਕੇ ਚੱਕਿਆ ਤੀ, ਨਾ ਕਿ ਉਹਦਾ ਕੋਈ ਨਿੱਜੀ ਰੌਲਾ ਤੀ। ਪਰ ਸਮੇਂ ਦੀ ਸਰਕਾਰ ਨੂੰ ਨਹੀਂ ਹਾਜ਼ਮ ਹੋਈ ਜਿਹੜੀ ਮੰਗ ਉਹਨੇ ਰੱਖੀ ਤੀ। ਪਰ ਸਰਕਾਰ ਨੇ ਵੱਡਾ ਧੋਖਾ ਕਰਿਆ ਜਿਹੜਾ ਸਾਡੇ ਨਾਲ। ਸਾਨੂੰ ਨਹੀਂ ਤੀ ਇਸ ਗੱਲ ਬਾਰੇ ਸੋਚਿਆ ਕਦੇ ਵੀ ਸਰਕਾਰ ਸਾਡੇ ਨਾਲ ਇਹ ਕੁਝ ਵੀ ਕਰਦੀ ਹੈ। ਜਿਹੜੇ ਏਡੇ ਏਡੇ ਭਰੋਸੇ ਦਿਵਾਉਂਦੀ ਤੀ ਸਾਨੂੰ ਵੀ ਇਹ ਗਰੀਬਾਂ ਦੀ ਸਰਕਾਰ ਬਣੀ ਹੈ, ਬਹੁਤ ਲੋਕ ਜਿਹੜੇ ਗਰੀਬ ਤੇ ਇਹਦੇ ਵਿੱਚ ਆਏ ਨੇ, ਉਹ ਗਰੀਬਾਂ ਦੀ ਤਕਲੀਫ ਨੂੰ ਸੁਣਨਗੇ। ਅਸੀਂ ਉਹ ਸਰਕਾਰ ਤੇ ਵਿਸ਼ਵਾਸ ਕੀਤਾ ਇਸ ਚੀਜ਼ ਦਾ ਵੀ ਸਰਕਾਰ ਸਾਡੇ ਲਈ ਕੁਝ ਕਰੂਗੀ। ਪਰ ਸਰਕਾਰ ਨੇ ਜਦ ਪ੍ਰਧਾਨ ਜੀ ਨੂੰ ਉੱਥੋਂ ਚੱਕਿਆ, ਇੱਕ ਮਤਲਬ 100 ਦਿਨ ਤੋਂ ਵੱਧ ਦਿਨ ਹੋ ਚੱਲੇ ਤੇ ਤਕਰੀਬ 15 ਦਿਨ ਉੱਪਰ ਚਲੇ ਗਏ ਤੇ ਉਹਨਾਂ ਦੀ ਤਾਂ ਜਿਹੜੀ ਸਥਿਤੀ ਸੀ ਉਹ ਬਹੁਤ ਡਾਊਨ ਸੀ ਉਸ ਟਾਈਮ ਦੇ ਵਿੱਚ ਜਦ ਉਹ ਗਏ ਨੇ। ਇੱਕ ਮਜਬੂਰੀ ਤੀ ਵੀ ਮੀਟਿੰਗ ਦੇ ਵਿੱਚ ਮੈਨੂੰ ਬੁਲਾਇਆ ਹੈ ਤਾਂ ਸਰਕਾਰ ਮੇਰੀ ਗੱਲ ਸੁਣਨ ਨੂੰ ਤਿਆਰ ਹੋਊਗੀ, ਪਰ ਸਾਨੂੰ ਉਹਦੀ ਨੀਤੀ ਦਾ, ਸਰਕਾਰ ਦਾ ਪਤਾ ਨਹੀਂ ਸੀ ਵੀ ਸਰਕਾਰ ਸਾਡੇ ਨਾਲ ਇਹ ਧੋਖਾ ਕਰੂਗੀ। ਸਰਕਾਰ ਨੇ ਸਾਡੀ ਮੰਗ ਤਾਂ ਕੀ ਮੰਨਣੀ ਤੀ, ਉਸ ਬੰਦੇ ਨੂੰ ਇਸ ਸਥਿਤੀ ਦੇ ਵਿੱਚ ਐਂ ਧੱਕੇ ਦੇ ਨਾਲ ਧੂਹ ਕੇ ਲੈ ਜਾਣਾ, ਘੜੀਸ ਕੇ ਲੈ ਜਾਣਾ ਵੀ ਜਿਵੇਂ ਕੋਈ ਬਹੁਤ ਵੱਡਾ ਇੱਕ ਗੁਨਾਹ ਕਰਤਾ ਹੁੰਦਾ ਕਿਸੇ ਬੰਦੇ ਨੇ, ਜਾ ਕੇ ਜਲੰਧਰ ਦੇ ਹਸਪਤਾਲ 'ਚ ਸਿੱਟਤਾ ਲਿਜਾ ਕੇ, ਉੱਥੇ ਨੇ ਕੋਈ ਕੇਅਰ ਨਹੀਂ ਕੀਤੀ ਉੱਥੇ ਉਹਨਾਂ ਦੀ। ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਚੱਕ ਕੇ ਇੱਥੇ ਪਟਿਆਲੇ ਲਿਆ ਕੇ, ਫਿਰ ਦੂਜੀ ਗੱਲ ਦੇਖੋ ਸਰਕਾਰ ਦਾ ਰਵੱਈਆ, ਆਮ ਲੋਕਾਂ ਨੂੰ ਚੱਕ ਕੇ ਨਾ ਜੇਲ੍ਹ ਦੇ ਵਿੱਚ ਤੁੰਨਤਾ ਸਾਡੇ ਆਗੂਆਂ ਨੂੰ, ਵੀ ਪਤਾ ਨਹੀਂ ਕੀ ਗੁਨਾਹ ਕਰਤਾ ਇਹਨਾਂ ਲੋਕਾਂ ਨੇ, ਵੀ ਇਹ ਮੰਗ ਕਿਉਂ ਮੰਗਦੇ ਨੇ। ਪਰ ਅਸੀਂ ਇੱਥੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਠੀਕ ਹੈ ਵੀ ਇਹ ਰਵੱਈਆ ਸਾਡੇ ਉੱਤੇ ਅੰਗਰੇਜ਼ਾਂ ਨੇ ਵੀ ਕੀਤਾ ਸੀ, ਇਹਨਾਂ ਨੂੰ ਇੱਧਰ ਸੋਚ ਲੈਣਾ ਚਾਹੀਦਾ ਹੈ, ਸਬਕ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਉਹ ਲੋਕਾਂ ਨੇ ਜਿਹੜਿਆਂ ਨੇ ਕਿਹਾ ਸੀ ਵੀ ਅਸੀਂ ਲਾਠੀ ਦੇ ਨਾਲ ਭਾਰਤ ਦੇ ਲੋਕਾਂ ਨੂੰ ਦਬਾ ਲਾਂਗੇ, ਮੰਗਦੇ ਹੱਕ, ਹੱਕ ਮੰਗਦੇ ਤੇ ਭਾਰਤ ਦੇ ਲੋਕ, ਪਰ ਸਮੇਂ ਦੀ ਸਰਕਾਰ ਨੇ ਦਬਾ ਦਿੱਤਾ ਜ਼ਰੂਰ ਤੀ ਅੰਗਰੇਜ਼ਾਂ ਵਾਲੀ ਨੇ, ਪਰ ਲੋਕਾਂ ਨੇ ਉਸ ਨੂੰ ਨਹੀਂ ਬਰਦਾਸ਼ਤ ਕੀਤਾ। ਉਹਨਾਂ ਲੋਕਾਂ
ਹੁਣ ਅਗਲੀ ਕਾਰਵਾਈ ਕੀ ਹੋਏਗੀ?
ਅਗਲੀ ਕਾਰਵਾਈ ਦੀ ਗੱਲ ਕਰਾਂਗੇ ਵੀ ਬਰਦਾਸ਼ਤ ਨਹੀਂ ਕੀਤਾ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਆਵਾਜ਼ ਆਵੇ ਜੇ ਵੀ ਆਹ ਲੋਕ ਜਿਹੜੇ ਸਾਡੇ ਅੰਦਰ ਬੰਦ ਕੀਤੇ ਨੇ, ਇਹਨਾਂ ਨੂੰ ਛੱਡੇ ਬਾਹਰ। ਅਸੀਂ ਅਗਲੀ ਜਿਹੜੀ ਗੱਲ ਹੈ, ਜਿਹੜੀ ਅਗਲੀ ਗੱਲ ਦੀ ਗੱਲ ਕਰਦੇ ਹਾਂ, ਅਸੀਂ ਅੱਜ ਇਸ ਗੱਲ ਦੇ ਉੱਤੇ ਸਾਡੀ ਜਿਹੜੀ ਮੀਟਿੰਗ ਹੋਈ ਹੈ, ਇਹ ਅੰਦਰ ਬਹਿ ਕੇ ਫੈਸਲਾ ਹੋ ਗਿਆ ਵੀ ਜਿਹੜੇ ਉਰੇ ਕਿਸਾਨ ਆਏ ਨੇ, ਇਹ ਬਿਲਕੁਲ ਘਰ ਨੂੰ ਨਹੀਂ ਜਾਣਗੇ, ਇਹ ਲੜਾਈ ਲੜਨਗੇ ਇੱਥੇ ਹੀ ਬੈਠ ਕੇ, ਇੱਥੇ ਹੀ ਬੈਠ ਕੇ ਧਰਨਾ ਜਮਾਵਾਂਗੇ, ਉਰੀ ਲੜਾਈ ਲੜਾਂਗੇ ਸਰਕਾਰ ਦੇ ਨਾਲ। ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਹਾਂ, ਅੱਜ ਦੀ ਜਿਹੜੀ ਸਾਡੀ ਗੱਲ ਹੈ ਵੀ ਜਿਹੜੇ ਸਾਡੇ ਅੰਦਰ ਚੱਕੇ ਨੇ ਆਗੂ, ਉਹਨਾਂ ਨੂੰ ਸਾਰਿਆਂ ਨੂੰ ਰਿਹਾਈ ਕਰਨ। ਸਾਡੀ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ, ਇਹ ਰਿਹਾਈ ਦਾ ਹੋਇਆ ਵੀ ਜਿਹੜੇ ਸਾਡੇ ਆਗੂਆਂ ਨੂੰ ਚੱਕਿਆ ਹੈ, ਸਰਕਾਰ ਉਹਨਾਂ ਨੂੰ ਰਿਹਾਈ ਕਰੇ ਤੇ ਉਹ ਅੱਗੇ ਸੋਚਾਂਗੇ ਜਿਹੜੀ ਅਗਲੀ ਗੱਲ ਹੋਊਗੀ ਜਦੋਂ ਸਾਡੇ ਬਾਹਰ ਆਉਣਗੇ।
ਤੱਕ ਮੋਰਚਾ ਚੱਲੇਗਾ ਇੱਥੇ ਜੀ?
ਇਹ ਮੋਰਚਾ ਚੱਲੂਗਾ ਜੀ ਐਵੇਂ ਚੱਕਰ। ਇੱਥੇ ਮੋਰਚਾ ਚੱਲਦਾ ਰਹੂਗਾ ਜਿੰਨਾ ਚਿਰ ਸਰਕਾਰ ਉਹਨਾਂ ਨੂੰ ਰਿਹਾਈ ਨਹੀਂ ਦਿੰਦੀ। ਇਹ ਮੋਰਚਾ ਨਹੀਂ ਉੱਠੂਗਾ, ਮੋਰਚਾ ਉਵੇਂ ਹੀ ਚੱਲਦਾ ਰਹੂਗਾ। ਜਦ ਸਾਡੇ ਆਗੂ ਬਾਹਰ ਆਉਂਦੇ ਨੇ, ਉਹ ਅੱਗੇ ਸਰਕਾਰ ਨਾਲ ਗੱਲਬਾਤ ਕਰਨਗੇ, ਉਹ ਅੱਗੇ ਗੱਲ ਕੀ ਕਰਦੇ ਨੇ, ਉਹਦੇ ਵਿੱਚੋਂ ਬਾਅਦ 'ਚ ਸਾਨੂੰ ਪਤਾ ਲੱਗਣਾ ਹੈ। ਪਰ ਅੱਜ ਦੀ ਗੱਲ ਇਹੀ ਹੈ ਵੀ ਅਸੀਂ ਆਗੂਆਂ ਨੂੰ ਰਿਹਾਈ ਕਰਾਉਣਾ ਹੈ, ਸਰਕਾਰ ਉਹਨਾਂ ਨੂੰ ਆਗੂਆਂ ਨੂੰ ਰਿਹਾਈ ਕਰੇ ਤਾਂ ਅਸੀਂ ਇਸ ਧਰਨੇ ਨੂੰ ਚੱਕਾਂਗੇ, ਨਹੀਂ ਧਰਨਾ ਨਹੀਂ ਚੱਕਾਂਗੇ।
ਜਿਵੇਂ ਐਸਕੇਐਮ ਨੇ ਵੀ ਰੱਖੀ ਅੱਗੇ ਤਰੀਕ ਉਹਨਾਂ ਨੇ
ਚਲੋ ਦੇਖੋ, ਉਹਨਾਂ ਦੇ ਨਾਲ ਅਸੀਂ ਸਹਿਮਤ ਹਾਂ, ਜਿਹੜੀ ਉਹ ਤਰੀਕਾਂ ਰੱਖਦੇ ਨੇ, ਅਸੀਂ ਉਹਨਾਂ ਦੇ ਵਿੱਚ ਵੀ ਯੋਗਦਾਨ ਪਾਵਾਂਗੇ। ਉਹ ਸਾਡਾ ਮੋਰਚਾ ਇਕੱਠਾ ਹੈ, ਕੋਈ ਅਸੀਂ ਵੱਖਰੇ ਨਹੀਂ ਹੈਗੇ ਸਾਤੋਂ ਉਹ ਕਿਸੇ ਗੱਲ ਦੇ ਉੱਤੇ, ਜਾਂ ਅਸੀਂ ਉਹਨਾਂ ਤੋਂ ਵੱਖਰੇ ਨਹੀਂ ਹੈਗੇ।
28 ਦੀ ਸਮਰਥਨ ਹੈ ਜੀ ਤੁਹਾਡਾ?
ਹਾਂ ਜੀ ਹਾਂ, ਸਾਰੀਆਂ ਜਿਹੜੀਆਂ ਉਹਨਾਂ ਦੀਆਂ ਮੰਗਾਂ, ਜਿਵੇਂ ਦਾ ਉਹਨਾਂ ਦੇ ਫੈਸਲਾ, ਅਸੀਂ ਉਸ ਫੈਸਲੇ ਦੇ ਉੱਤੇ ਫੁੱਲ ਚਾੜਾਂਗੇ। ਥੋੜ੍ਹਾ ਹੋ ਸਕਦਾ ਵੀ ਅਸੀਂ ਉਹਨਾਂ ਦੇ ਫੈਸਲੇ ਨੂੰ ਨਾ ਮੰਨੀਏ।
ਪਿੰਡ ਵਿੱਚ ਬੈਠ ਕੇ ਪ੍ਰੈਸ਼ਰ ਕਿਵੇਂ ਕ੍ਰੀਏਟ ਕਰੋਗੇ ਤੁਸੀਂ?
ਕ੍ਰੀਏਟ ਤਾਂ ਜੀ ਆਪੇ ਹੋਣਾ, ਸਰਕਾਰ ਕੋਈ ਇਸ ਤਰ੍ਹਾਂ ਦੀ ਕੀ ਗੱਲ ਨੂੰ ਸਮਝੂ ਨਹੀਂ। ਅੱਜ ਸਰਕਾਰ ਨੇ ਸਾਰੇ ਇੱਥੇ ਪਿੰਡ ਨੂੰ ਘੇਰਾ ਪਾ ਰੱਖਿਆ, ਉਹ ਸਰਕਾਰ ਕੋਈ ਬੌਲੀ ਕਾਂਬਲੀ ਥੋੜ੍ਹੇ, ਉਹਨਾਂ ਨੂੰ ਪਤਾ ਨਹੀਂ ਵੀ ਇੱਥੇ ਕੀ ਹੋ ਰਿਹਾ।
ਲੱਗਦਾ ਤੁਹਾਨੂੰ ਇੱਥੇ ਵੀ ਮੋਰਚਾ ਨਾ ਜਿਹੜਾ ਲਾਉਂਦੇ ਨੂੰ?
ਉਹ ਅਗਲਾ ਜਿਹੜਾ ਮੋਰਚਾ ਉਹਨਾਂ ਦਾ ਚੁਕਾਉਣ ਵਾਲੀ ਗੱਲ ਹੈ ਜਾਂ ਕਿਵੇਂ ਕਰਨ ਵਾਲੀ, ਉਸ ਨੂੰ ਅਸੀਂ ਸਮਝਦੇ ਹਾਂ ਗੱਲ ਨੂੰ ਵੀ ਇੱਥੋਂ ਮੋਰਚਾ ਚੁਕਾ ਸਕਦੀ ਹੈ। ਜੇ ਮੋਰਚਾ ਚੁਕਾਊਗੀ, ਸਾਨੂੰ ਐ ਨਹੀਂ ਵੀ ਅਸੀਂ ਘਰ ਨੂੰ ਤੋਰ ਦੂਗੀ, ਅਸੀਂ ਜਿੱਥੇ ਵੀ ਸਾਨੂੰ ਲਿਜਾਣਾ ਲੈ ਜੂਗੀ ਸਰਕਾਰ।
ਅਸੀਂ ਮੀਡੀਆ ਜ਼ਰੀਏ ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ, ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸੂਤਰਾਂ ਤੋਂ ਪਤਾ ਲੱਗਿਆ ਕਿ 125 ਘੰਟੇ ਤੋਂ ਉੱਪਰ ਹੋ ਗਿਆ ਕਿ ਪ੍ਰਧਾਨ ਜੀ ਨੇ ਪਾਣੀ ਵੀ ਛੱਡ ਦਿੱਤਾ ਹੈ। ਡਾਕਟਰਾਂ ਦਾ ਇਹ ਕਹਿਣਾ ਕਿ ਕਿਸੇ ਵੀ ਟਾਈਮ ਸਾਇਲੈਂਟ ਅਟੈਕ ਆ ਸਕਦਾ ਹੈ। ਪ੍ਰਧਾਨ ਜੀ ਤਕਰੀਬਨ ਸਵੇਰ ਤੋਂ ਬੋਲਣਾ ਬੰਦ ਕਰ ਚੁੱਕੇ ਆ। ਉਹ ਓਨਾ ਚਿਰ ਪਾਣੀ ਨਹੀਂ ਪੀਣਗੇ ਜਿੰਨਾ ਚਿਰ ਸਾਡੇ ਜਿਹੜੇ ਆਗੂ ਨੇ, ਪੰਜਾਬ ਲੈਵਲ ਦੇ ਨੇ, ਜ਼ਿਲ੍ਹਾ ਲੈਵਲ ਦੇ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਨੇ। ਜਿੰਨਾ ਚਿਰ ਪ੍ਰਸ਼ਾਸਨ ਸਾਡੇ ਆਗੂਆਂ ਨੂੰ ਛੱਡਦਾ ਨਹੀਂ, ਸਾਡੇ ਆਗੂ ਜਿਹੜੇ ਸਾਡੇ ਕੋਲੇ ਇੱਥੇ ਪਹੁੰਚਦੇ ਨਹੀਂ ਡੱਲੇਵਾਲ ਪਿੰਡ ਦੇ ਵਿੱਚ, ਜਿੱਥੇ ਅਸੀਂ ਮੋਰਚਾ ਜਮਾ ਚੁੱਕੇ ਹਾਂ, ਓਨਾ ਚਿਰ ਪ੍ਰਧਾਨ ਜੀ ਪਾਣੀ ਨਹੀਂ ਪੀਣਗੇ। ਤੇ ਜੇਕਰ ਕੋਈ ਵੀ ਅਣਗਹਿਲੀ ਹੁੰਦੀ ਹੈ ਪ੍ਰਧਾਨ ਜੀ ਸਿਹਤ ਪ੍ਰਤੀ, ਤਾਂ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ, ਪਟਿਆਲਾ ਪ੍ਰਸ਼ਾਸਨ ਹੈ, ਪੰਜਾਬ ਸਰਕਾਰ ਹੈ, ਜਿਨ੍ਹਾਂ ਨੇ ਨਜਾਇਜ਼ ਸਾਡੇ ਕਿਸਾਨਾਂ ਨੂੰ, ਸਾਡੇ ਆਗੂਆਂ ਨੂੰ 5 ਦਿਨਾਂ ਤੋਂ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਕੀਤਾ ਹੋਇਆ ਹੈ। ਤੇ ਅੱਜ ਵੀ ਸਾਡੇ ਜਿਹੜੇ ਆਗੂ ਹੈ, ਤਕਰੀਬਨ 50-60 ਆਗੂ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਹੈ। ਤੇ ਸਭ ਤੋਂ ਚਿੰਤਾ ਦੀ ਗੱਲ ਇਹ ਹੈ ਕਿ ਇਸ ਟਾਈਮ ਪ੍ਰਧਾਨ ਜੀ ਨੂੰ 115-16 ਘੰਟੇ ਹੋ ਗਏ ਜਿਹੜਾ ਪਾਣੀ ਬੰਦ ਕਰ ਚੁੱਕੇ ਨੇ।
ਕੱਲ੍ਹ ਡੀਜੀਪੀ ਪੰਜਾਬ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲਾ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਆਪਣੀ ਮਰਜ਼ੀ ਨਾਲ ਹਸਪਤਾਲ 'ਚ।
ਨਹੀਂ, ਦੇਖੋ, ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਮੋਹਾਲੀ ਤੋਂ ਤਰੀਕ ਤੋਂ ਆ ਰਿਆਂ ਨੂੰ ਗ੍ਰਿਫਤਾਰ ਤਾਂ ਕੀਤਾ ਸੀ ਨਾ। ਦੇਖੋ, ਇਹ ਤਾਂ ਬਿਆਨਬਾਜ਼ੀਆਂ ਦੇ ਰਹੇ ਆ, ਇੱਕ ਲੋਕਾਂ ਨੂੰ ਭਰਮਾਉਣ ਦੀ ਖਾਤਰ ਬਿਆਨ ਦੇ ਰਹੇ ਆ। ਤੇ ਫਿਰ ਅਸੀਂ ਤਾਂ ਇਹ ਗੱਲ ਨਹੀਂ ਕਹੀ ਸੀ ਕਿ ਸਾਡਾ ਮੋਰਚਾ ਪੱਟੋ।
ਕੁਲਦੀਪ ਸਿੰਘ ਧਾਲੀਵਾਲ ਵੀ ਇਹ ਕਹਿੰਦੇ ਆ ਕਿ ਇਹ ਮੋਰਚਾ ਅਸੀਂ ਨਹੀਂ, ਮੀਟਿੰਗ ਸੀ ਕੇਂਦਰ ਦੇ ਅਧਿਕਾਰੀਆਂ ਨਾਲ, ਅਸੀਂ ਕੋਈ ਗੱਲ ਨਹੀਂ ਕੀਤੀ। ਉਹ ਕੇਂਦਰ ਆਗੂਆਂ ਨੇ ਇਹ ਕਿਹਾ ਸੀ ਕਿ ਸਾਨੂੰ ਮੀਟਿੰਗ ਤੇ ਇਹਨੂੰ ਗ੍ਰਿਫਤਾਰ ਕੀਤਾ। ਉਹ ਕਹਿੰਦੇ ਪੰਜਾਬ ਸਰਕਾਰ ਨਾਲ ਤਾਂ ਮੀਟਿੰਗ ਨਹੀਂ ਸੀ, ਮੀਟਿੰਗ ਤਾਂ ਕੇਂਦਰ ਨਾਲ ਸੀ, ਸਾਡਾ ਤਾਂ ਮੀਟਿੰਗ 'ਚ ਰੋਲ ਹੀ ਕੋਈ ਨਹੀਂ।
ਗ੍ਰਿਫਤਾਰ ਤਾਂ ਪੰਜਾਬ ਅਧਿਕਾਰੀਆਂ ਨੇ ਕੀਤਾ ਨਾ, ਪ੍ਰਸ਼ਾਸਨ ਪੰਜਾਬ ਪੁਲਿਸ ਨੇ ਕੀਤਾ। ਪੰਜਾਬ ਪੁਲਿਸ ਨੇ ਹੀ ਸਾਡਾ ਜਿਹੜਾ ਮੋਰਚਾ ਖੇਰੂ ਖੇਰੂ ਕੀਤਾ। ਪੰਜਾਬ ਦੇ ਮੰਤਰੀਆਂ ਦੇ ਘਰੋਂ ਸਾਡੇ ਕਿਸਾਨਾਂ ਦੇ ਟਰਾਲੇ ਮਿਲੇ ਨੇ। ਪੂਰੇ ਪੂਰੇ ਜਿਹੜੇ ਸਿਰ ਕੱਢਵੇਂ ਲੀਡਰ ਨੇ, ਉਹਨਾਂ ਦੇ ਘਰੋਂ ਸਾਡੇ ਟਰਾਲੇ ਮਿਲਦੇ ਨੇ।
ਜਿਹੜੇ ਕਿਸਾਨ ਰਿਹਾ ਕਰਤੇ, ਤੁਸੀਂ ਸੰਤੁਸ਼ਟ ਨਹੀਂ ਹਜੇ ਫਿਰ?
ਦੇਖੋ, ਅਸੀਂ ਗੁਨਾਹ ਕੀ ਕੀਤਾ ਹੈ? ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਇੱਥੇ ਪ੍ਰੋਟੈਸਟ ਕਰ ਰਹੇ, ਸਾਨੂੰ ਇੱਥੇ ਪ੍ਰਸ਼ਾਸਨ ਤੰਗ ਕਰੂਗਾ। ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀ, ਪਰ ਸਾਡੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਸੀ। ਅਸੀਂ ਮੋਰਚੇ ਦੇ ਵਿੱਚ ਬੈਠੇ, ਸਾਨੂੰ ਚੱਕ ਕੇ ਲੈ ਗਏ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਤੇ ਹੁਣ ਸਾਡੇ ਜਿਹੜੇ ਆਗੂ ਫੜੇ ਹੋਏ ਨੇ, ਸਾਡਾ ਛਡਾਉਣਾ ਅਧਿਕਾਰ ਉਹਨਾਂ ਨੂੰ, ਅਸੀਂ ਛਡਾਵਾਂਗੇ। ਇਸ ਕਰਕੇ ਪ੍ਰਧਾਨ ਜੀ ਨੇ ਪਾਣੀ ਛੱਡਿਆ ਹੋਇਆ।